ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਨਗਰ ਨਿਗਮ ਦੀ ਟੀਮ ਨਾਲ ਸ਼੍ਰੀ ਦੁਰਗਿਆਣਾ ਤੀਰਥ ਦੇ ਦੁਸ਼ਹਿਰਾ ਮੈਦਾਨ ਦਾ ਨਿਰੀਖਣ ਕੀਤਾ ਅਤੇ ਉਹਨਾਂ ਦੱਸਿਆ ਕਿ ਦੁਸ਼ਹਿਰਾ ਮੇਲੇ ਦੇ ਜਸ਼ਨ ਦੇ ਸੰਬੰਧ ਵਿੱਚ ਮੈਦਾਨ ਦੀ ਸਫਾਈ ਲਈ ਮਸ਼ੀਨਾਂ ਲਗਾਈਆਂ ਗਈਆਂ ਹਨ। ਇਸ ਮੌਕੇ ਵਧੀਕ ਕਮਿਸ਼ਨਰ ਵਿਸ਼ਾਲ ਵਧਾਵਨ, ਡਾਕਟਰ ਰਾਕੇਸ਼ ਸ਼ਰਮਾ, ਮੈਨੇਜਰ ਅਨਿਲ ਸ਼ਰਮਾ, ਸਾਰਾਂਸ਼ ਗੁਪਤਾ ਵੀ ਮੌਜੂਦ ਸਨ।
ਹਰ ਸਾਲ ਹੀ ਜਿਹੜਾ ਨਾ ਟੈਂਪਰੇਰੀ ਇੱਥੇ ਸਾਫ਼ ਸਫਾਈ ਕਰਾਉਣੀ ਪੈਂਦੀ ਹੈ। ਉਹਨਾਂ ਨੇ ਕਿਹਾ ਕਿ ਇਸ ਸਾਲ ਵੀ ਅਸੀਂ ਜਿਹੜਾ ਅਪਰੂਵਲ ਪਰਮਿਸ਼ਨ ਜਿਹੜੀ ਆ ਉਹ ਲੈ ਲਈ ਹੈ। ਉਹੀ ਦੇਖਣ ਆਇਆ ਸੀ ਮੈਂ, ਕਾਰਪੋਰੇਸ਼ਨ ਦੀ ਟੀਮ ਬੁਲਾਈ ਨਾਲ ਕਿ ਜਿਹੜਾ ਸਾਫ਼ ਸਫਾਈ ਦਾ, ਕਿਉਂਕਿ ਹਿੰਦੂਆਂ ਦਾ ਬੜਾ ਇੱਕ ਇੰਪੋਰਟੈਂਟ ਤਿਉਹਾਰ ਹੈ ਤੇ ਲੱਖਾਂ ਦੀ ਤਾਦਾਦ 'ਚ ਜਨਤਾ ਇਸ ਦਿਨ ਆਉਂਦੀ ਹੈ, ਸੰਗਤ, ਮਤਲਬ ਇੱਕ ਮੇਰੇ ਕਹਿਣ ਦਾ ਮਤਲਬ ਸੰਗਤ ਆਉਂਦੀ ਹੈ ਔਰ ਆ ਕੇ ਦੁਸਹਿਰਾ ਜਿਹੜਾ ਕਿ ਹਿੰਦੂਆਂ ਦਾ ਮੇਨ ਤਿਉਹਾਰ ਹੈ, ਉਹਨੂੰ ਦੇਖਦੀ ਆ ਕੇ। ਸੋ ਅਸੀਂ, ਮੇਰੇ ਨਾਲ ਡਾਕਟਰ ਰਕੇਸ਼ ਸ਼ਰਮਾ ਜੀ, ਅਨਿਲ ਸ਼ਰਮਾ ਜੀ ਜਿਹੜੇ ਮੈਨੇਜਰ ਨੇ ਉੱਥੋਂ ਦੇ, ਸਾਰੇ ਅਸੀਂ ਆਏ ਹਾਂ। ਵਧਾਵਨ ਜੀ, ਸਰਦਾਰ ਸੰਦੀਪ ਸਿੰਘ ਐਸਸੀ ਸਾਹਿਬ, ਸਾਰੇ ਅਸੀਂ ਆਏ ਹਾਂ, ਆ ਕੇ ਦੇਖਿਆ ਔਰ ਦੁਸਹਿਰੇ ਦੀ ਜਿਹੜੀ ਤਿਆਰੀ ਉਹ ਅਸੀਂ ਕਰ ਰਹੇ ਹਾਂ। ਧੰਨਵਾਦ।
ਆਉਣਾ ਨਰਾਤੇ ਬਹੁਤ ਬਹੁਤ ਵਧਾਈ। ਅੱਜ ਮੈਂ ਇੱਕ ਵਧਾਈ ਨਾਲ ਹੋਰ ਵਧਾਈ ਦੇਣੀ ਚਾਹੁੰਦਾ। ਸਾਡੇ ਗੁਪਤਾ ਜੀ ਐਮਐਲਏ ਤੇ ਹੈਗੇ ਹੀ ਆ, ਪਰ ਸਾਡੇ ਵੱਡੇ ਹਨੂੰਮਾਨ ਜੀ ਦੇ ਬਹੁਤ ਪੁਰਾਣੇ ਭਗਤ ਆ। ਅੱਜ ਇਹਨਾਂ ਨੇ ਦੇਖੋ, ਕੱਲ੍ਹ ਨਰਾਤੇ ਸ਼ੁਰੂ ਹੋਣੇ, ਸਾਡੇ ਮੈਨੇਜਰ ਸਾਹਿਬ ਗੁਪਤਾ ਜੀ, ਵਧਾਵਨ ਜੀ, ਸਾਰੇ ਪਰਸਨਲ ਇੰਟਰਸਟ ਲੈ ਕੇ ਅੱਜ ਆਏ ਆ। ਅੱਗੇ ਕੀ ਹੁੰਦਾ ਸੀ, ਰੋਜ਼ ਕਹੀਦਾ ਸੀ ਸਫਾਈ ਕਰ ਦਿਓ ਤੇ ਦੁਸ਼ਹਿਰੇ ਤੱਕ ਆਵਾਜ਼ਾਂ ਦੇ ਦੇ ਸ਼ਦਾਈ, ਕੰਮ ਤੇ ਹਮੇਸ਼ਾ ਹੀ ਹੋਏ। ਪਰ ਮੈਨੂੰ ਇਹ ਬਹੁਤ ਚੰਗਾ ਲੱਗਾ ਕਿ ਅੱਜ ਐਮਐਲਏ ਬਾਅਦ 'ਚ ਭਗਤ ਦੇ ਤੌਰ ਤੇ ਆ ਗਏ। ਜਿਸ ਤਰ੍ਹਾਂ ਉਹਨਾਂ ਨੇ ਪੇਨ ਕਹਿੰਦੇ, ਕੱਲ੍ਹ ਭੈਣ ਜੀ ਨੇ ਮੈਨੂੰ ਫੋਨ ਕੀਤਾ ਸੀ, 12 ਗਏ, ਪੂਰੇ 12 ਵਜੇ ਆਪਣਾ ਸਰਕਾਰੀ ਅਮਲਾ ਲੈ ਕੇ ਆ ਗਏ ਆ। ਮੇਰੀ ਹਨੂੰਮਾਨ ਜੀ ਅੱਗੇ ਇਹੋ ਹੀ ਪ੍ਰਾਰਥਨਾ ਕਿ ਇਹਨਾਂ ਨੂੰ ਇਸ ਤਰ੍ਹਾਂ ਹੀ ਬਲ ਬਖਸ਼ਣ।
ਤਹਿ ਦਿਲ ਤੋਂ ਸ਼ੁਕਰੀਆ ਕਰਨਾ ਅਜੇ ਜੀ ਦਾ, ਡਾਕਟਰ ਸਾਹਿਬ ਦਾ, ਵਿਸ਼ਾਲ ਜੀ ਦਾ। ਅੱਜ ਇੱਥੇ ਸਾਡੇ ਨਾਲ ਖੜ੍ਹੇ ਨੇ ਮੋਢੇ ਨਾਲ ਮੋਢਾ ਲਾ ਕੇ, ਤਾਂ ਕਿ ਸ਼ਹਿਰ ਦੀ ਜਿਹੜੀ ਜਨਤਾ ਹੈ ਉਹ ਆਪਣੇ ਸੁਖਾਵੇਂ ਤਰੀਕੇ ਨਾਲ ਬੜੇ ਹਨੂੰਮਾਨ ਮੰਦਿਰ ਦਰਸ਼ਨ ਕਰਨ, ਠਾਕੁਰ ਜੀ ਦੀ ਜੈ ਜੈਕਾਰ ਲਗਾਉਣ। ਸਭ ਨੂੰ ਉਤਸਵ ਦੀ ਵਧਾਈ ਹੈ। ਸਾਰੇ ਲੋਕ ਹੁੰਮ ਹੁਮਾ ਕੇ ਆਓ। ਤੁਹਾਨੂੰ ਵਿਵਸਥਾ ਇਨਸ਼ੋਰ ਕੀਤੀ ਹੈ ਆਪਣੇ ਸਾਡੇ ਐਮਐਲਏ ਸਾਹਿਬ ਨੇ ਕਿ ਜ਼ੋਰਦਾਰ ਮਿਲੇਗੀ। ਤੁਸੀਂ ਆਓ, ਸਾਰੇ ਨੇ ਮੱਥਾ ਟੇਕੋ।